ਗੀਤ। ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ। ਅੱਧੀ ਅੱਧੀ ਰਾਤੀਂ ਉੱਠ ਰੋਣ ਮੋਏ ਮਿੱਤਰਾਂ ਨੂੰ, ਮਾਏ ਸਾਨੂੰ ਨੀਂਦ ਨਾ ਪਵੇ। ਭੈਂ ਭੈਂ ਸੁਗੰਧੀਆਂ ਚੋਂ ਬੰਨਾ ਫੇਹੇ ਚਾਨਣੀ ਦੇ, ਤਾਂ ਵੀ ਸਾਡੀ ਪੀੜ ਨਾ ਸਹੇ। ਕੋਸੇ ਕੋਸੇ ਸਾਹਾਂ ਦੀ ਮੈਂ ਕਰਾਂ ਜੇ ਟਕੋਰ ਮਾਏ, ਸਗੋਂ ਸਾਨੂੰ ਖਾਣ ਨੂੰ ਪਵੇ। ਆਪੇ ਨੀ ਮੈਂ ਬਾਲੜੀ ਮੈਂ ਹਾਲੇ ਅੱਪ ਮੱਤਾਂ ਜੋਗੀ, ਮੱਤ ਕਿਹੜਾ ਏਸ ਨੂੰ ਦਵੇ। ਆਖ ਸੂ ਨੀ ਮਾਏ ਇਹਨੂੰ, ਰੋਵੇ ਬੁੱਲ੍ਹ ਚਿੱਥ ਕੇ ਨੀ, ਜੱਗ ਕਿਤੇ ਸੁਣ ਨਾ ਲਵੇ। ਆਖ ਸੂ ਨੀ ਆਖ ਲਏ ਟੁੱਕ ਹਿਜਰਾਂ ਦਾ ਪੱਕਿਆ, ਲੇਖਾਂ ਦੇ ਨੀ ਪੁੱਠੜੇ ਤਵੇ। ਚੱਟ ਲਏ ਤਰੇਲ ਲੂਣੀ ਗ਼ਮਾਂ ਦੇ ਗੁਲਾਬ ਤੋਂ ਨੀ, ਕਾਲਜੇ ਨੂੰ ਹੌਸਲਾ ਰਵੇ। ਕਿਹੜਿਆਂ ਸਪੇਰਿਆਂ ਤੋਂ ਮੰਗਾਂ ਕੁਝ ਮੇਲ ਦੀ ਮੈਂ, ਮੇਲ ਦੀ ਕੋਈ ਕੁੰਜ ਦਵੇ। ਕਿਹੜਾ ਇਹਨਾਂ ਦਮਾਂ ਦਿਆਂ ਲੋਭੀਆਂ ਦੇ ਦਰਾਂ ਉੱਤੇ ਵਾਂਗ ਖੜ੍ਹਾ ਜੋਗੀਆਂ ਰਵੇ। ਪੀੜੇ ਨੀ ਪੇੜੇ ਇਹ ਪਿਆਰ ਐਸੀ ਤਿੱਤਲੀ ਹੈ, ਜਿਹੜੀ ਸਦਾ ਸੂਲ 'ਤੇ ਬਵੇ। ਪਿਆਰ ਐਸਾ ਭੌਰ ਹੈ ਨੀ ਜਿਹਦੇ ਕੋਲ ਵਾਸ਼ਨਾ ਵੀ ਲੱਖਾਂ ਕੋਹਾਂ ਦੂਰ ਹੀ ਰਵੇ। ਪਿਆਰ ਉਹ ਮਹੱਲ ਹੈ ਨੀ ਜਿਹਦੇ 'ਚ ਪਖੇਰੂਆਂ ਦੇ ਬਾਝ ਕੁਝ ਹੋਰ ਨਾ ਰਵੇ। ਪਿਆਰ ਐਸਾ ਆਂਝਣਾ ਏ ਜਿਹਦੇ 'ਚ ਨੀ ਵਸਲ ਦਾ ਰਤੜਾ ਨਾ ਪਲੰਘ ਢਵੇ। ਆਖ ਮਾਏ ਅੱਧੀ ਅੱਧੀ ਰਾਤੀਂ ਮੋਏ ਮਿੱਤਰਾਂ ਨੂੰ, ਉੱਚੀ ਉੱਚੀ ਨਾਂ ਨਾ ਲਵੇ। ਮਤੇ ਸਾਡੇ ਮੋਇਆਂ ਪਿੱਛੋਂ ਜੱਗ ਵਿੱਚ ਛਿੜਕੜਾ ਨੀ, ਗੀਤਾਂ ਨੂੰ ਵੀ ਚੰਦਰਾ ਕਵੇ। ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ। ਅੱਧੀ ਅੱਧੀ ਰਾਤੀਂ ਉੱਠ ਰੋਣ ਮੋਏ ਮਿੱਤਰਾਂ ਨੂੰ, ਮਾਏ ਸਾਨੂੰ ਨੀਂਦ ਨਾ ਪਵੇ।